ਦੀਨ ਦਇਆਲ ਸੁਣ ਬੇਨਤੀ, ਹਰ ਪ੍ਰਭ ਹਰਿ ਰਾਇਆ ਰਾਮ ਰਾਜੇ, ਹਉ ਮੰਗ ਸ਼ਰਨ ਹਰਿ ਨਾਮ ਕੀ, ਹਰ ਹਰ ਮੁਖ ਪਾਇਆ।
ਲੈ ਬਈ ਭੈਣ ਭਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਧਮਤਾਨ ਸਾਹਿਬ ਆਏ ਹੋਏ ਆ ਸਵੇਰੇ ਸਵੇਰੇ।
ਪਰਗਟ ਹਰ ਬਿਰਦ ਹੈ, ਹਰ ਲਾਜ ਰਖਾਇਆ।
ਕਰੋ ਬਾਈ ਦਰਸ਼ਨ ਸਾਰੇ ਭੈਣ ਭਾਈ।
ਜਨ ਨਾਨਕ ਸਰਣਾਗਤੀ, ਹਰ ਨਾਮ ਧਿਆਇਆ ਨਾਮ ਧਿਆਇਆ।
ਭੀੜ ਬਹੁਤ ਹੋਊਗੀ ਬਾਈ ਦਿਨੇ ਅੱਜ, ਹੁਣੇ ਬਹੁਤ ਭੀੜ ਤੀ ਉਰੇ। ਸਰਾਧਾਂ ਦੀ ਮੱਸਿਆ ਕਰਕੇ ਬਹੁਤ ਫਰਕ ਪੈਂਦਾ ਜੀ।
ਸ਼ਲੋਕ ਮਹਲਾ ਪਹਿਲਾ। ਭੈ ਵਿੱਚ ਪਵਨ ਵਹੈ ਸਦ ਵਾਉ, ਭੈ ਵਿੱਚ ਲੈ ਲਖ ਦਰਿਆਉ।
ਚਲੋ ਜੀ,
ਭੈ ਵਿੱਚ ਜਗਤ ਕੜੈ ਬਿਗਾਰ, ਭੈ ਵਿੱਚ ਧਰਤੀ ਦੱਬੇ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦਵਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕਉ ਕਰੋੜੀ ਜਲਤ ਨ ਅੰਤ।
ਐਂ ਚੱਲਣਾ ਦੀ ਆਪਾਂ ਨੇ।
ਭੈ ਵਿੱਚ ਸੂਰਜ ਸਰਣਾਥ, ਭੈ ਵਿੱਚ ਅੜਾਣੇ ਆਕਾਸ਼, ਭੈ ਵਿੱਚ ਜੋਧ ਬਾਬਲ ਸੂਰ, ਭੈ ਵਿੱਚ ਆਵੈ ਜਾਵੈ ਪੂਰ।
ਵਾਹਿਗੁਰੂ ਸਤਨਾਮ।
ਸਗਲਿਆਂ ਕੋ ਲਿਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸਾਚੇ ਨਾਮ।
ਲੰਗਰ ਹਾਲ ਕਨੂੰ ਜਾ ਰਹੇ ਆ ਬਾਈ ਹੁਣ। ਚਾਹ ਪਾਣੀ ਦਾ ਲੰਗਰ ਚੱਲਦਾ ਜੀ ਸਵੇਰੇ ਸਵੇਰੇ, ਚਾਹ ਪਾਣੀ ਛਕਦੇ ਆ ਬਾਈ।
ਨਾਨਕ ਨਿਰਭਉ ਨਿਰੰਕਾਰ ਕੀਨੇ ਰਾਮ ਰਵਾ ਕੀਨੇ ਦੰਤ ਹਾਰੀਆਂ
ਲੰਗਰ ਦਾ ਦੇਖ ਰਿਹਾ ਤੂੰ, ਪਹਿਲਾਂ ਉਹ ਟੈਂਟ ਟੈਂਟ 'ਚ ਹੁੰਦਾ ਸੀ ਜਗਾੜਾ
ਮੰਗੇ ਗੁਰੂ ਪਾ ਬਾਦਾ ਬਾਦਾ ਹਰ
ਹੈ। ਆ ਜਾ, ਕੀ ਚੱਕੇਗਾ ਓਏ ਡਾਈਟ? ਓਏ ਡਾਈਟ ਆ ਜਾ। ਵਾਹਿਗੁਰੂ ਧੰਨ ਗੁਰੂ ਨਾਨਕ ਨਾਨਕ, ਵਾਹਿਗੁਰੂ ਧੰਨ ਗੁਰੂ ਨਾਨਕ। ਓਏ ਆ ਜਾ, ਹੈਗੀ ਆ ਜਾ। ਉਧਰ ਨੂੰ ਹੀ ਬੈਠਾਂਗੇ, ਉੱਥੇ ਹੀ ਆ ਜਾ। ਲੰਗਰ ਹਾਲ 'ਚ ਜਾ ਰਹੇ ਬਾਈ, ਚਾਹ ਪਾਣੀ ਪੀਨੇ ਆ ਹੁਣ, ਦੇਖਦੇ ਆ।
ਨਾਨਕ ਮਤੀ ਮਿੱਥਿਆ ਧਰਮ ਸੱਚਾ ਦੀ ਸੰਤੋਈ।
ਲੈ ਵੀ ਮਿੱਤਰ ਪਿਆਰੇ, ਛਕ ਲਿਆ ਲੰਗਰ, ਹੁਣ ਚੱਲਦੇ ਆ ਘਰ ਨੂੰ।
ਵਰਤਾਇਆ ਗੁਰ ਤੂੰ ਬਹੁਤ ਮੈਂ ਆਤੀ ਸੱਚ ਕਮਾਇਆ, ਸਤਿਗੁਰ ਮਿਲਿਆ ਸੱਚ ਜਿੰਦ ਹਿਰਦੈ ਸੱਚ
ਟਾਈਮ ਛੇ ਵੱਜ ਗਏ ਬਾਈ, ਹੁਣ ਚੱਲਦੇ ਆ ਘਰ ਨੂੰ। ਸਾਢੇ ਕੁ ਚਾਰ ਵਜੇ ਚੱਲੇ ਤੇ ਘਰੋਂ,
ਮੂਰਖ ਸੱਚ ਨ ਜਾਣ।
ਇੱਕ ਘੰਟਾ ਲੱਗਦਾ ਬਾਈ, ਅਠਾਰਾਂ ਵੀਹ ਕਿਲੋਮੀਟਰ ਪੈ ਜਾਂਦਾ ਆਪਾਂ ਨੂੰ। ਇਹ ਹਰਿਆਣੇ ਚ ਆ ਗਿਆ ਬਾਈ ਗੁਰੂ ਘਰ।
ਸਰਾਵਾਂ ਬਹੁਤ ਵਧੀਆ ਬਣ ਗਈਆਂ ਬਾਈ, ਆਏ ਖਾਸੇ ਟਾਈਮ ਬਾਅਦ ਆਪਾਂ। ਪਰਮਾਤਮਾ ਚੜ੍ਹਦੀ ਕਲਾ ਰੱਖੇ ਬਾਈ ਸਾਰਿਆਂ ਨੂੰ। ਵਾਹਿਗੁਰੂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਆ ਖੜਾ ਬਾਈ ਮੋਟਰਸਾਈਕਲ ਆਪਣਾ, ਇਹ ਨੰਬਰ ਪਲੇਟਾਂ ਲਵਾਈਏ ਬਾਈ ਸਰਕਾਰੀ ਯਾਰ, ਆਹ ਕਿਤੇ ਘੇਰ ਘੂਰ ਲੈ ਫਿਰ ਔਖਾ ਹੋ ਜਾਂਦਾ। ਲੈ ਬਈ ਆ ਚੱਲੇ ਆ ਪੁਰਾਣੇ ਰੀਤੀ ਰਿਵਾਜ ਕਰਨ ਵਾਸਤੇ। ਕਹਿੰਦੇ ਹੁੰਦੇ ਨੇ ਬਈ ਆਹ ਰੋਟੀ ਪਾਣੀ ਹੁੰਦੀ ਆ, ਕਾਵਾਂ ਨੂੰ ਪਾਇਆ ਕਰਦੇ ਤੇ ਬਈ। ਕੌਣ ਤਾਂ ਹੁਣ ਕਿਹੜੇ ਨੇ, ਹੁਣ ਹੁਣ ਤਾਂ ਘੁੱਗੀ ਕਟਾਰਾਂ ਰਹਿ ਗਈਆਂ। ਪਾ ਕੇ ਆਨੇ ਬਈ, ਪਤਾ ਲੱਗੂਗਾ। ਆਨੇ ਆ ਬਈ ਚੂਰ ਚਾਰ ਕੇ ਉਰੇ। ਵਾਹਿਗੁਰੂ ਸਤਨਾਮ। ਇਹ ਬਈ ਪਤਾ ਨਹੀਂ ਪਹਿਲਾਂ ਰੀਤੀ ਰਿਵਾਜ ਨੇ ਆਪਾਂ ਦਾ ਪਤਾ ਨਹੀਂ, ਹੁਣ ਵਿੱਚ ਕਹਿਣਗੇ ਵੀ ਵੀ ਐਂ ਕਰਤਾ ਬਈ ਐਂ ਕਰਤਾ, ਵਹਿਮ ਨੇ ਫਲਾਣਾ ਹੈ। ਦੇਖ ਬਈ ਇਹ ਤਾਂ ਪਹਿਲਾਂ ਵਾਲੇ ਰਿਵਾਜ ਨੇ ਬੁੜਿਆਂ ਵਾਲੇ, ਉਹ ਤਾਂ ਚੱਲਣੀ ਪੈਂਦਾ ਹੈ। ਕੋਈ ਕਹਿੰਦਾ ਐਂ ਕਰਤਾ ਐਂ ਕਰਤਾ ਵੀ ਵਹਿਮਾਂ 'ਚ ਪੈ ਰਹੇ ਹੋ, ਐਂ ਪੈ ਰਹੇ ਹੋ। ਭਈ ਵਹਿਮ ਵੀ ਸੱਚੇ ਨੇ, ਇਹ ਵੀ ਗੱਲਾਂ ਸੱਚੀਆਂ ਨੇ ਜਿਹੜੀਆਂ ਪਹਿਲਾਂ ਬੁੜੇ ਕਰਦੇ ਤੇ। ਚੱਲ ਇਹ ਹੁੰਦੀਆਂ ਨੇ ਵੀ ਜਾਨਵਰ ਜਾਨਵਰ ਭੁੱਖੇ ਹੁੰਦੇ ਤੇ ਖਾ ਜਾਂਦੇ ਤੇ ਵੀ ਚੱਲ ਇਹ ਚੀਜ਼ ਦੀ। ਇਹ ਹੁਣ ਉਹੀ ਰੀਤੀ ਰਿਵਾਜ ਜ਼ਰੂਰੀ ਨੇ ਬਈ, ਚੱਲ ਰਹੇ ਨੇ। ਫਿਰ ਜਿਵੇਂ ਹੁਣ ਕਹਿੰਦੇ ਨੇ, ਫਿਰ ਸਿਆਣੇ ਬੰਦੇ ਮੰਨਣੀ ਪੈਂਦੀ ਹੈ ਵੀ ਉਹ ਚੀਜ਼ਾਂ ਕਰੋ ਭਾਈ। ਵਾਹਿਗੁਰੂ ਸਤਨਾਮ। ਐ ਮਹਾਰਾਜ ਸੱਚਾ, ਇਹ ਭਾਈ ਸੱਚੀ ਬਾਦਸ਼ਾਹ। ਇਹ ਜਿਵੇਂ ਭਾਈ ਕਰਦੇ ਨੇ ਲੋਕ ਰਿਵਾਜ, ਉਵੇਂ ਕਰਨਾ ਪੈਂਦਾ। ਪਾਣੀ ਵੀ ਧਰਨਾ ਪਊਗਾ ਭਾਈ, ਦੂਜਾ ਕੋਈ ਹੈ ਨਹੀਂ। ਔਰ
ਪਿੱਛੇ ਦੇਖ ਲੈਣੇ ਜੀ, ਪਿੱਛੇ ਨਾ ਵੇ ਹੁਣ। ਦੋ ਰੁਪਏ। ਆਹ ਦੇਖੋ ਜੀ ਆਪਣੇ ਪਿੰਡ ਦਾ ਵਿਊ, ਕੋਠੀ ਦੇ ਸਿਖਰ ਤੋਂ ਐਵੇਂ ਦਾ ਆਉਂਦਾ ਹੈ। ਇਹ ਪਾਠੂਆਂ ਵੀ ਦਿਖਦਾ ਜੀ ਉਹ ਉੱਪਰ, ਉਹ ਦੇਖੋ ਪਾਠੂਆਂ ਦਾ ਗੁਰੂ ਘਰ ਦਿਖ ਰਿਹਾ ਜੀ, ਉਹ ਗੋਲਡਨ ਜਿਹੇ ਰੰਗ ਵਾਲਾ ਜੀ।
ਚਲੋ ਹੁਣ ਚੱਲਦੇ ਆ ਥੱਲੇ।
ਆ ਬਾਈ ਹੁਣ ਸੜਕ ਪਰ ਖੇਤ ਨੂੰ ਜਾ ਰਹੇ ਆ ਬਾਈ। ਫੇਰ ਇਹ ਤੋਂ ਬਾਅਦ ਆਪਾਂ ਕਰਾਵਾਂਗੇ ਸਪਰੇਅ, ਸਪਰੇਅ ਵੀ ਦਿਖਾਵਾਂਗੇ ਤੁਹਾਨੂੰ ਕਰਦੇ। ਹੁਣ ਜਾਂਦੇ ਆ ਖੇਤ, ਖੇਤ ਤੋਂ ਨਾਲੇ ਤਾਂ ਲੈ ਲਈਏ ਚਾਰ ਬਾਈ, ਨਾਲੇ ਲਾ ਕੇ ਆਨੇ ਆ ਸਮਾਨ ਆਪਦਾ। ਹਾਂ ਦੇਖੀ ਦੇ ਹਿਸਾਬ ਦਾ ਬਈ ਆ ਲਾ ਕੇ ਆਵਾਂਗੇ ਚਾਰ ਲਿਆਵਾਂਗੇ ਬਈ। ਐਂ ਲੈ ਕੇ ਜਾਂਦੇ ਆ ਇਹਦੇ ਵਿੱਚ ਰੇੜੀ 'ਚ ਗੋਹਾ ਪਾ ਕੇ ਵੀ ਉੱਥੇ ਜਿਹੜਾ ਆਪਾਂ ਨੇ ਜਵੀ ਬੀਜਣੀ ਆ ਆਪਣੀ, ਜਵੀ ਵਾਲੇ 'ਚ ਰੇਹ ਪੈ ਜੂਗਾ, ਨਾਲੇ ਦੂਰੀ ਖੇਚਲਾ ਨਹੀਂ ਹੋਊਗੀ। ਨਹੀਂ ਭਰਾਈ ਦੇ ਪੈਸੇ ਦੇਣੇ ਪੈਂਦੇ ਬਾਈ, ਹੁਣ ਭਰਾਈ ਦੇ ਪੈਸੇ ਬਚ ਜਾਣਗੇ ਆਪਣੇ। ਆਹ ਚੀਜ਼ ਆ। ਹੁਣ ਰੋਡ ਤੇ ਜਾ ਰਹੇ ਆ ਬਾਈ, ਉੱਥੇ ਜਾ ਕੇ ਆਪਾਂ ਨੂੰ ਆਪਣਾ ਹੋ ਜੂਗਾ, ਧੋ ਕੇ ਰੇੜੀ ਚਾਰ ਪਾ ਲਾਂਗੇ, ਫੇਰ ਕੰਮ ਨਿਬੜ ਜੂਗਾ। ਫਿਰ ਆਪਣੀ ਭੂਆ ਆ ਰਹੀ ਆ ਬਾਈ, ਉਹਨੂੰ ਸਮਾਨ ਮੂਨ ਕਿਤੋਂ ਪਵਾ ਕੇ ਲਿਆਣੇ ਨੇ, ਜੋੜਾ ਜੁੱਤੀ ਬਾਈ, ਬੂਟ ਤਾਂ ਕਹਿੰਦੀ ਪਾਣੇ ਨੇ। ਮਾਂ ਵੀ ਜੇ ਜੇ ਪਾਣੇ ਨੇ ਮੇਚ ਤੇ ਪਵਾਇਓ ਆਪਦੇ, ਫੇਰ ਔਖਾ ਹੋ ਜਾਂਦਾ ਬਾਈ, ਛੋਟੇ ਵੱਡੇ ਆ ਜਾਣਗੇ, ਮੋੜ ਮੜਈਆ ਬਹੁਤ ਔਖਾ ਕਰਦਾ। ਫੇਰ ਆਲਾ ਕਹਿੰਦਾ ਬਿੰਦ ਬਿੰਦ ਮੋੜੀ ਜਾਂ ਐਂ ਕਰਦੇ, ਔਖਾ ਹੋ ਜਾਂਦਾ ਬਾਈ। ਹੁਣ ਇਹ ਬਾਈ ਜਾ ਕੇ ਪਤਾ ਲੱਗ ਜੂਗਾ। ਕੱਲ ਅੱਜ ਆਪਾਂ ਮੱਸਿਆ ਤੇ ਵੀ ਗਏ ਤੇ ਬਾਈ, ਧਮਧਾਨ ਸਾਹਿਬ ਗੁਰੂ ਘਰ ਚ ਗਏ ਤੇ ਬਾਈ, ਉਹ ਵੀ ਤੁਹਾਨੂੰ ਸ਼ਾਰਟ ਦਿਖਾਵਾਂਗੇ ਆਪਣਾ ਗਿਆ ਹੋਇਆ ਦਾ। ਬਾਕੀ ਆਪਾਂ ਜ਼ਿਆਦੇ ਨਹੀਂ ਉੱਥੇ ਬਾਈ ਲੋਕ ਦਿਖਾਵਾ ਵੀਡੀਓ ਕਰੀ, ਹਾਲਾਂ ਕਹੂਗਾ ਸਵੇਰੇ ਦਾ ਗੁਰੂ ਦਾ ਨਾਮ ਲੈਣਾ ਹੁੰਦਾ ਹੈ, ਆਪਾਂ ਉੱਥੇ ਵੀਡੀਓ ਚੱਕ ਕੇ ਖੜ ਜਾਂਗੇ। ਆਲਾ ਹਰੇਕ ਬੰਦਾ ਦੇਖਦਾ ਵੀ ਇਹਨਾਂ ਨੂੰ ਵੀਡੀਓ ਦੀ ਉਹਦੀ ਪਰਮਾਤਮਾ ਦਾ ਨਾਮ ਨਹੀਂ ਲੈਣਾ ਏ, ਵੀ ਵੀਡੀਓ ਦਾ ਮਹੱਤਵ ਲੈਣਾ ਹੁੰਦਾ ਜ਼ਿਆਦਾ। ਬਸ ਬਈ ਆਪਾਂ ਬਾਹਰੋਂ ਆਪਣਾ ਮੱਥਾ ਟੇਕ ਕੇ ਆ ਕੇ ਬਾਹਰੋਂ ਵਿਊ ਜੇ ਲੈ ਲਏ ਥੋੜੇ ਜਿਹਾ, ਵੀ ਚਲੋ ਆਪਾਂ ਦਿਖਾਵਾ ਨਹੀਂ ਕਰਨਾ ਦੀ ਜ਼ਿਆਦੇ ਵੀ ਆਹ ਚੀਜ਼ ਐਂ ਗਏ ਜਾਂ ਐਂ ਕਰਿਆ, ਵੀ ਉਹ ਚੀਜ਼ ਦੀ ਬਈ। ਆਪਾਂ ਤਾਂ ਸਿੰਪਲ ਜਿਹਾ ਉਹਦਾ ਉਹ ਕਰਕੇ ਆਏ ਆ, ਮੱਥਾ ਟੇਕ ਕੇ ਆਏ ਆਪਦਾ ਜਾ ਕੇ ਬਈ ਆਦਾ। ਹੁਣ ਆ ਕੇ ਉਸ ਤੋਂ ਬਾਅਦ ਤੜਕੇ ਗਏ ਤੇ ਬਈ ਸਾਢੇ ਚਾਰ ਵਜੇ, ਸਾਢੇ ਛੇ ਵਜੇ ਨੂੰ ਮੁੜੇ ਤੇ ਤੇ ਭਾਈ ਆ ਕੇ ਆਪਦਾ ਫੇਰ ਉਹੀ ਡੰਗਰ ਬੱਛਾ ਸਾਂਭਣਾ ਪੈਂਦਾ ਬਈ, ਉਹ ਸਾਂਭਿਆ। ਹੁਣ ਭਾਈ ਆ ਕੇ ਆਪਦਾ ਸਪਰੇਅ ਵਾਲਾ ਆਊਗਾ, ਸਪਰੇਅ ਕਰਾਵਾਂਗੇ। ਸਪਰੇਅ ਵੀ ਜ਼ਰੂਰੀ ਆ ਬਾਈ, ਫਿਰ ਜੇ ਨਾ ਕਰਾਈਏ ਫਿਰ ਔਖਾ ਬਾਈ। ਹੁਣ ਜੀਰੀ ਨਿੱਤਰ ਲੱਗ ਰਹੀ ਹੈ ਨਾਲੇ ਤਾਂ ਬਾਈ, ਨਾਲੇ ਆ ਮੁੱਛਲ ਗੱਬੇ ਤੇ ਆ ਬਾਈ, ਇਹ ਨਿੱਤਰ ਦੀ ਹੈ, ਤੇ ਕਰਾਉਣੀ ਜ਼ਰੂਰੀ ਹੈ।
ਇਹਤੇ ਵੀ ਜ਼ਰੂਰੀ ਆ ਬਾਈ, ਦੂਜੀ ਜੀਰੀ ਤੇ ਵੀ ਜ਼ਰੂਰੀ ਆ ਬਾਈ। ਫਿਰ ਇਹਦੇ ਨਾਲ ਐ ਆ ਵੀ ਇੱਕ ਦਵਾਈ ਨਾਲ ਇਹ ਪੱਕ ਜੂਗੀ ਕਹਿੰਦੇ ਹੁੰਦੇ ਨੇ। ਚੱਲ ਇੱਕ ਨਹੀਂ ਬਾਈ, ਮਾੜੀ ਜੀ ਵੱਧ ਲੈ ਜੂਗੀ ਯਾਰ, ਹੋਰ ਕਰ ਦਾਂਗੇ ਇੱਕ ਸਪਰੇਅ, ਹੋਰ ਤਾਂ ਕਿੱਡੀ ਕੁ ਗੱਲ ਹੁੰਦੀ ਆ। ਫਿਰ ਤੇ ਬਾਈ ਮਗਰੋਂ ਹੀ ਜ਼ਿਆਦੇ ਤੇਲੇ ਦਾ ਅਟੈਕ ਆਉਂਦਾ ਬਾਈ, ਉਦੋਂ ਚਾਹੇ ਸਸਤੀ ਹੋ ਜੇ ਤਾਂ ਵੀ ਉਹ ਨਹੀਂ। ਹੁਣ ਆਹ ਜੀਰੀ ਆ ਬਾਈ ਆਪਣੀ, ਲੈ ਆਲਾ ਕਹਿੰਦਾ ਇੱਕ ਸਪਰੇਅ ਨਾਲ ਪੱਕ ਜੂਗੀ, ਇਹਦੇ ਵੀ ਹੁਣ ਦੁਬਾਰੇ ਕਰਨੀ ਪਊਗੀ। ਨਾਲੇ ਬਾਈ ਇਹ ਨਿੱਸਰ ਰਹੀ ਦੀ ਸਾਰੀ ਪੱਕਣ ਲੱਗ ਰਹੀ ਦੀ, ਫੇਰ ਵੀ ਇਹਦੇ ਵਿੱਚ ਡੋਡੀ ਆ, ਡੋਡੀ ਦਾ ਅਟੈਕ ਐਤਕੀ ਬਹੁਤ ਜ਼ਿਆਦੇ ਹੋ ਰਿਹਾ ਬਾਈ। ਹਰੇਕ ਬੰਦੇ ਦੀ ਆ, ਹਰੇਕ ਬੀਜ ਆ ਬਾਈ। ਪਹਿਲਾਂ ਤਾਂ ਛੋਟੇ ਪੇਡਿਆਂ ਨੇ ਮਾਰਤੇ ਬਾਈ, ਹੁਣ ਬਾਈ ਆਹ ਹੋ ਰਹੀ ਹੈ ਡੋਡੀ ਦਾ ਸਿਸਟਮ ਚੱਲ ਰਿਹਾ ਬਾਈ। ਡੋਡੀ ਹਰੇਕ ਬੰਦੇ ਦੇ ਬਾਈ, ਡੋਡੀ ਜੀਰੀ ਦੇ ਵਿੱਚ ਲਾਜ਼ਮੀ ਹੈ, ਕੋਈ ਬੰਦਾ ਨਹੀਂ ਕਹਿ ਸਕਦਾ ਮਾਈ ਦਾ ਲਾਲ ਵੀ ਆਪਣੇ ਹੈ ਨੀ ਗੀ। ਉਹੀ ਬਾਈ ਕਿਸਮਤ ਨਾਲ ਕਿਸੇ ਦੇ ਨਾ ਹੋਵੇ ਕੀ ਕਹਿਣਾ, ਪਰ ਜੇ ਆਪਾਂ ਕਹਿ ਦਈਏ ਵੀ ਸੌ ਚੋਂ ਬਾਈ ਇੱਕ ਦੋ ਪਰਸੈਂਟ ਤਾਂ ਹਰੇਕ ਦੀ ਹੋਊਗੀ, ਜੇ ਜ਼ਿਆਦਾ ਨਹੀਂ। ਕਹਿ ਨਹੀਂ ਸਕਦੇ ਵੀ ਹਰੇਕ ਬੰਦਾ ਕਹਿ ਸਕਦਾ ਵੀ ਚੱਲ ਹੈ ਨਹੀਂ ਮੇਰੇ, ਪਰ ਇੱਕ ਦੋ ਪਰਸੈਂਟ ਤਾਂ ਜ਼ਰੂਰ ਹੋਊਗੀ ਬਾਈ ਹਰੇਕ ਬੰਦੇ ਦੇ। ਇਹ ਚੀਜ਼ ਆ ਬਾਈ। ਆਪਾਂ ਐਂ ਕਹਿੰਦੇ ਆ ਵੀ ਚਲੋ ਬਈ ਭਾਈ ਜਿੰਨਾ ਕੁ ਬਚ ਜੇ ਹਰੇਕ ਦੀ ਫਸਲ ਆਪਣੇ ਵਰਗੀ ਇਹ ਹੈ ਬਈ ਬਚੀ ਰਹੇ। ਚੱਲ ਬਾਈ ਹਰੇਕ ਨੂੰ ਆਪਦੀ ਫਸਲ ਤੱਕ ਹੁੰਦਾ ਮਤਲਬ ਹਨਾ। ਮੈਂ ਕਹਿੰਦਾ ਬਈ ਸਾਰਿਆਂ ਦੀ ਫਸਲ ਆਪਣੇ ਵਰਗੀ ਹੈ ਬਾਈ, ਹਰੇਕ ਭੈਣ ਭਾਈ ਦੇ ਦੋ ਮਣ ਦਾਣੇ ਹੋਣਗੇ ਬਾਈ, ਫੇਰ ਇਹ ਸੁੱਖ ਮੰਗਾਂਗੇ ਜੇ ਕਿਸੇ ਦੀ ਫੇਰ ਆ ਬਾਈ। ਜੇ ਆਪਾਂ ਆਪਦੇ ਆਪਦੇ ਮੰਗੀਗੇ ਫਿਰ ਪਰਮਾਤਮਾ ਕਿੱਥੇ ਦੇਊਗਾ? ਜੇ ਦੋ ਮਣ ਸਭ ਦੇ ਦਾਣੇ ਹੋਣਗੇ ਫੇਰ ਇਹ ਆ ਬਾਈ। ਐਂ ਤਾਂ ਬਾਈ ਫਿਰ ਸਾਡਾ ਟਾਰਜਨ ਮੁੰਡਾ ਜਿਹੜਾ ਘੱਗਰ ਵੇਲੇ ਬਾਈ, ਮੁੰਡੇ ਉਹਦੇ ਨਾਲ ਮਿੱਤਰ ਪਿਆਰ ਨੇ ਹੱਸਣ ਲੱਗੇ ਰਮਦਾਸੀਆਂ ਦੇ। ਉਹਨਾਂ ਨੂੰ ਕਹਿੰਦਾ ਫਿਰ ਖਾਓਗੇ ਕਿੱਥੋਂ ਜੇ ਸਾਡੀ ਫਸਲ ਮਰ ਗਈ, ਤੁਹਾਨੂੰ ਆਟਾ ਚੌਲ ਕਿੱਥੋਂ ਆਊਗਾ, ਗੌਰਮੈਂਟ ਕਿੱਥੋਂ ਦੇਊਗੀ? ਭਾਈ ਉਹ ਹੱਸਦਾ ਮੁੰਡਾ ਬਹੁਤ ਵਧੀਆ, ਟਾਰਜਨ ਮਹਿਕਮਾ ਉਹਦਾ ਚੈਨਲ ਦੀ। ਬਾਈ ਹੁਣ ਆਇਆ ਵੀ ਘੱਗਰ ਦਾ ਬਾਈ ਡਾਊਨ ਜਾ ਰਿਹਾ ਜਮੀ। ਸਤਲੁਜ ਚ ਕਹਿੰਦੇ ਨੇ ਵੀ ਪਾਣੀ ਬਹੁਤ ਛੱਡ ਰੱਖਿਆ, ਪਰ ਘੱਗਰ ਚ ਨਹੀਂ ਹੈਗੇ ਬਾਈ। ਘੱਗਰ ਤਾਂ ਜਮੀ ਆਪਣਾ ਥੱਲੇ ਚੱਲ ਰਿਹਾ, ਵਿੱਚ ਲਾਲ ਪਾਣੀ ਦਾ ਹੈਗਾ ਥੋੜਾ ਥੋੜਾ, ਪਰ ਉਹ ਐ ਨਹੀਂ, ਉਹ ਚੀਜ਼ ਨਹੀਂ ਹੈਗੀ ਬਈ ਵੀ ਪਹਿਲਾਂ ਵਾਲੀ ਮਰ ਗਿਆ ਵਾਲਾ ਕੰਮ, ਉਹ ਚੀਜ਼ ਨਹੀਂ ਹੈਗੀ ਬਈ। ਥੋੜਾ ਮੋਟਾ ਹੀ ਪਾਣੀ ਹੈ, ਕੋਈ ਹੋਰ ਪਾਣੀ ਨਹੀਂ ਉਹਦੇ ਵਿੱਚ, ਕਾਲਾ ਮਾੜਾ ਮੋਟਾ ਲਾਲ ਕਾਲਾ ਪਾਣੀ ਆਉਂਦਾ। ਇਹ ਚੋਂ ਕਹਿੰਦੇ ਨੇ ਬਾਈ ਥੋੜਾ ਫੱਟਾ ਛੱਡਿਆ ਹੋਇਆ ਉਹਦਾ ਆਪਣਾ ਸੁਖਨਾ ਲੇਕ ਹੈ ਜਿਹੜੀ, ਹੋਰ ਤਾਂ ਨਹੀਂ ਇਹਦੇ ਚ ਕਿਸੇ ਦਾ ਪਾਣੀ ਛੱਡਿਆ ਹੋਇਆ ਬਾਈ। ਆਹੀ ਚੀਜ਼ ਹੈ ਘੱਗਰ ਦਾ ਬਾਈ। ਬਚਤ ਰਹਿ ਗਈ ਸਾਰੇ ਬੰਦਿਆਂ ਦੀ ਜੇ ਭਾਈ ਪਾਣੀ ਆ ਜਾਂਦਾ ਬਾਈ ਉਰੋਂ ਲੈ ਕੇ ਆਪਣੇ ਪਾਤੜਾਂ ਤੱਕ ਏਰੀਆ ਮਾਰ ਦਿੰਦਾ ਸਮਾਣੇ ਤੱਕ ਬਾਈ, ਇੰਨੀ ਮਾਰ ਪੈਂਦੀ ਪਾਣੀ ਦੀ। ਆਲਾ ਕਹਿੰਦਾ ਵੀ ਪਾਣੀ ਕਿੰਨਾ ਕੁ ਉਹ ਕਰਦਾ ਵੀ ਉਰੋਂ ਬਾਈ। ਜਿਹੜਾ ਆਪਣਾ ਆਹ ਖੇਤ ਆ ਬਾਈ, ਬਾਪੂ ਹੋਰੀ ਦੱਸਦੇ ਨੇ ਵੀ ਇਹ ਖੇਤ ਆਪਣਾ ਤਰਾਨਵੇਂ ਦੇ ਵਿੱਚ ਬਹੁਤ ਉੱਚਾ ਸੀ। ਉਦੋਂ ਬਾਈ ਇਹ ਆਪਣਾ ਖੇਤ ਆ ਨੀਵਾਂ ਹੋ ਗਿਆ ਬਾਈ, ਤਰਾਨਵੇਂ ਨਾਲੋਂ ਛੇ ਫੁੱਟ ਨੀਵਾਂ ਹੋ ਗਿਆ ਜੀ ਇਹ ਖੇਤ ਆਪਣਾ। ਦੇਖ ਲਓ ਵੀ ਹੁਣ ਛੇ ਫੁੱਟ 'ਚ ਬਾਈ ਪਾਣੀ ਫਿਰ ਕਿੱਥੇ ਜਾਊਗੀ ਗੱਲ, ਪਾਣੀ ਆਊਗੀ ਉਰੋਂ ਦੀ ਤਾਂ ਬਾਈ ਜੇ ਭੱਜ ਕੇ ਜਾਂਦਾ। ਹੁਣ ਪਹਿਲਾਂ ਤਾਂ ਸਾਡਾ ਪਿੰਡ ਬਚ ਵੀ ਗਿਆ ਸੀ ਤਰਾਨਵੇਂ 'ਚ, ਹੁਣ ਨਹੀਂ ਬਚਦਾ ਦੀ ਬਾਈ। ਹੁਣ ਤਾਂ ਪਹਿਲੇ ਝੂਟੇ ਚੱਕਦਾ ਬਾਈ ਪਾਣੀ ਨੂੰ। ਹਰੇਕ ਅਗਲਾ ਕਹਿ ਦਿੰਦਾ ਵੀ ਐ ਐ ਐ, ਬਹੁਤ ਉਹ ਹੁੰਦਾ ਬਾਈ। ਹੁਣ ਆਪਾਂ ਆਦਾ ਰੇੜੀ ਧੋ ਕੇ ਚਾਰ ਦੀ ਭਰ ਲਾਣੇ ਬਾਈ। ਅੱਜ ਆਪਣਾ ਕੈਮਰਾਮੈਨ ਨਾਲ ਆਇਆ ਹੋਇਆ, ਇਕੱਲੇ ਨੂੰ ਬਾਈ ਔਖਾ ਹੋ ਜਾਂਦਾ ਸੀ ਰੇੜੀ ਰੂੜੀ ਦਾ। ਹੁਣ ਵੀਡੀਓ ਵੀ ਬਣਦੀ ਬਾਈ, ਕੰਮ ਕਰਦੇ ਇਹ ਦਿਖਾਉਂਦੇ ਆ
ਹਾਂ ਲੋ ਜੀ, ਆਪਾਂ ਹੁਣ ਚਾਰ ਪੱਟਣ ਲੱਗ ਰਹੇ ਜੀ। ਡੈਡੀ ਖਰਾਬ ਚਾਰ ਸਾਈਡ ਤੇ ਕਰਨ ਲੱਗ ਰਹੇ ਨੇ। ਇਹ ਫਿਰ ਜੇ ਕ- ਵਿੱਚ ਵਗ ਜਾਂਦਾ ਕਈ ਵਾਰੀ, ਰੰਗ ਤੰਗ ਕਰਦਾ ਇਹ। ਆ ਹੁਣ ਚਾਰ ਪ।
ਡੰਗਰਾਂ ਵਾਸਤੇ ਖਰਾਬ ਆ ਬਈ ਇਹ। ਆਪਾਂ ਕਹਿ ਦਨੇ ਆ ਵੀ ਚਾਰ ਆਏ ਆ ਬਾਈ ਯਾਰ ਬਾਈ ਏਦੂ ਤਾਂ ਯਾਰ ਪਾਣ ਨਾਲੋਂ ਤਾਂ ਆਪਾਂ ਤਾਂ ਐਂ ਕਹਿਣਾ ਵੀ ਮੁੱਲ ਦੀ ਲੈ ਲਈ ਯਾਰ ਗੱਠਾਂ ਬਾਈ। ਆਪਾਂ ਦਾ ਤਿੰਨ ਸਾਲ ਹੋ ਗਏ, ਹੁਣ ਦੋ ਸਾਲ ਹੋ ਗਏ ਪਾਉਂਦਿਆਂ ਨੂੰ। ਐਤਕੀ ਵਧੀਆ ਜਗ੍ਹਾ 'ਚ ਪਾਇਆ ਜੇ, ਐਤਕੀ ਬਾਰਿਸ਼ ਜ਼ਿਆਦੇ ਹੋ ਗਈ, ਪਤਾ ਨਹੀਂ ਭਾਈ ਆਹ ਦਰਖਤ ਲਵੇ ਤੇ ਪਤਾ ਨਹੀਂ ਕੀ ਦਾ ਕਾਰਨ ਬਣਿਆ ਬਾਈ, ਉੱਤੋਂ ਦਾ ਤਹਿ ਖਰਾਬ ਹੋ ਰਹੀ ਹੈ ਇੱਕ ਅੱਧਾ ਖਰਾਬ ਹੋ ਜਾਂਦਾ ਬਾਈ ਆਏ ਸਾਲ। ਫੇਰ ਬਾਈ ਡੰਗਰ ਜ਼ਿਆਦੇ ਹੋ ਜਾਂਦੇ ਨੇ। ਦਸ ਡੰਗਰ ਨੇ ਬਾਈ, ਦਸ ਡੰਗਰਾਂ ਨੂੰ ਕਿੱਲੇ ਦੇ ਚਾਰ ਨੂੰ ਕੀ ਜਾਂਦਾ ਬਾਈ, ਘੱਟੋ ਘੱਟ ਦੋ ਕਿੱਲਿਆਂ ਦਾ ਢਾਈ ਦਾ ਚਾਰ ਚਾਹੀਦਾ ਬਾਈ ਇੰਨੇ ਡੰਗਰਾਂ ਨੂੰ। ਅਗਲਾ ਕਹਿੰਦਾ ਵੀ ਘੱਟ ਆ, ਫੇਰ ਅਗਲਾ ਕਹਿੰਦਾ ਪਤਾ ਨਹੀਂ ਘੱਟ ਨਾ ਆਂਦਾ, ਵੱਧ ਪਾ ਦਈਏ ਆਪਾਂ। ਘਰੇ ਕਰੀ ਜਾਂਦੇ ਸੰਨੀ, ਘੱਟ ਹੈ ਵੱਧ ਹੈ ਬਾਈ। ਇਹ ਵੀ ਐਤਕੀ ਤਾਂ ਅਸੀਂ ਨੇ ਤੂੜੀ ਵੀ ਪਾ ਕੇ ਦੇਖ ਲਈ ਬਾਈ। ਪਹਿਲਾਂ ਅਗਲਾ ਪਿਛਲੇ ਸਾਲ ਅਸੀਂ ਤੂੜੀ ਨਹੀਂ ਪਾਈ, ਉਦੋਂ ਕਹਿੰਦੇ ਤੂੜੀ ਨਹੀਂ ਪਾਈ ਵੀ ਤਾਂ ਖਰਾਬ ਹੋ ਗਿਆ। ਐਤਕੀ ਤਾਂ ਬਾਈ ਸਾਰਾ ਕੁਝ ਕਰਕੇ ਦੇਖ ਲਿਆ ਸੀ, ਤਾਂ ਵੀ ਇਹੀ ਕੰਮ ਰਿਹਾ ਬਾਈ। ਜੀ ਅੱਕ ਗਿਆ ਐਤਕੀ ਦਾ ਸਾਡਾ। ਮੈਂ ਤਾਂ ਐਤਕੀ ਐਂ ਕਹਿਣਾ ਵੀ ਇੱਕ ਮੈਂ ਬੀਜ ਲਿਆ ਐਤਕੀ ਕਿੱਲੇ, ਉਦੋਂ ਵੀ ਕਈ ਯਾਰ ਬਾਈ ਤਿੰਨ ਕਿੱਲੇ ਬੀਜੇ ਹੋਏ ਤੇ ਬਾਈ ਆਪਣੇ, ਜਿਹੜਾ ਵੇਚਿਆ ਸਮਣਾ ਦੀ ਉਹ ਵੀ ਪਾ ਲਾਂਦੇ ਜੇ ਉਹ ਤਾਂ ਚੱਲ ਛੱਡ ਪਰਾਂ ਯਾਰ, ਵਧੀਆ ਰਹਿੰਦੇ ਬਾਈ। ਇਹ ਤਾਂ ਬਾਈ ਯਾਰ ਗੱਠਾਂ ਬਣਾਵੇ ਜਾਂ ਤਾਂ ਆਪਦੀਆਂ ਜਿਹਨੇ ਪਾ ਕੇ ਰੱਖਣਾ, ਆਪਾਂ ਤਾਂ ਇਹ ਗੱਲ ਕਹਿੰਦੇ ਆ। ਪਰ ਤਾਂ ਬਾਈ ਚੱਲ ਰੋਜ਼ ਰੂਜ ਵੀ ਚੜੀਂਗੇ, ਮੇਰਾ ਪੱਲੀ ਪਾੜਤੀ ਦੀ ਆਪਣੀ ਐਕਦੀ ਦਾ ਬਾਈ ਕੁਛ ਵੀ ਨਹੀਂ ਹੈਗਾ ਉਰੇ, ਸਾਫ ਬਾਣ ਹੈ ਆਪਣਾ, ਉਰੋਂ ਕੋਈ ਚੀਜ਼ ਨਹੀਂ ਉੱਤੇ ਚੜਨ ਦਿੱਤੀ। ਆਹ ਹੁਣ ਕੁੱਤੇ ਬਿੱਲੇ ਚੜਦੇ ਤੇ ਬਾਈ ਆਪਾਂ ਤਰਪਾਲ ਪਾ ਦਿੰਦੀ, ਨਾਲ ਦੀ ਨਾਲ ਤਰਪਾਲ ਹੋਰ ਪਾ ਰੱਖੀ ਹੈ ਉਰੇ, ਕੋਈ ਐ ਨਹੀਂ ਵੀ ਆਪਾਂ ਉਹੀ ਤਰਪਾਲ ਰੱਖ ਲਈ। ਹਰੇਕ ਵਾਰੀ ਦਾ ਇਹ ਨਹੀਂ ਕੰਮ ਦੂਰੀ ਦੂਰੀ ਤਰਪਾਲ ਵਾਸਤੇ ਐਤਕੀ ਅਸੀਂ ਮਿੱਟੀ ਨਹੀਂ ਪਾਈ ਉੱਤੇ ਵੀ, ਚੱਲ ਤਰਪਾਲ ਹੈਗੀ ਐ। ਹੋਰ ਦੇਖ ਲੈ ਬਾਈ, ਆਹ ਉਰੇ ਨਹੀਂ ਖਰਾਬ ਆਂਦਾ, ਦੇਖ ਵਿਚਾਲੋਂ ਕੋਈ ਖਰਾਬ ਨਹੀਂ ਹੈਗਾ ਬਾਈ, ਸਾਈਡਾਂ ਨੇ ਸਾਰੀਆਂ, ਸਾਈਡਾਂ ਤੇ ਪਤਾ ਨਹੀਂ ਤਾਂ ਬਾਈ ਰੱਬ ਜਾਣਦਾ ਪਾਣੀ ਲੱਗੀ ਗਿਆ ਬਾਈ, ਪਾਣੀ ਵੀ ਨਹੀਂ ਉਰੇ ਯਾਰ ਇੰਨਾ ਆਂਦਾ ਬਾਈ। ਆਹ ਬੇਲਾਂ ਨੇ ਸਾਡੀਆਂ, ਉਰੇ ਪਾਣੀ ਵੀ ਨਹੀਂ ਆਪਣਾ ਕਿਸੇ ਢੰਗ ਨਾਲ ਆ ਸਕਦਾ। ਜੇ ਆਪਾਂ ਕਹੀਏ ਵੀ ਆਪਣਾ ਪਾਣੀ ਵੀ ਆਉਂਦਾ ਉਰੇ, ਕੋਈ ਪਾਣੀ ਨਹੀਂ ਆਉਂਦਾ ਆਪਣਾ ਉਰੇ, ਆਪਾਂ ਤਾਂ ਇਹ ਕਹਿੰਦੇ ਆ, ਪਰ ਸਮਝ ਚੋਂ ਬਾਹਰ ਹੋ ਜਾਂਦਾ ਕੰਮ ਯਾਰ ਆਏ ਸਾਲ ਬਾਈ, ਅੱਧਾ ਅਚਾਰ ਖਰਾਬ ਹੋ ਜਾਂਦਾ ਬਾਈ। ਜੇ ਹੁਣ ਮੰਨ ਲਓ ਬਾਈ ਇੱਕ ਟਰਾਲੀ ਅੱਧੀ ਦਾ ਖਰਾਬ ਹੋ ਗਈ, ਉੱਥੋਂ ਵਾਢਾ ਹੋਣਾ ਦੀਂਦਾ ਦੋ ਦੋ ਤਿੰਨ ਤਿੰਨ ਇੰਚ ਖਰਾਬ ਹੋ ਰਿਹਾ ਬਾਈ ਇਹ। ਇਹ ਹੁਣ ਕੀ ਕਰੂਗਾ, ਇਹ ਖਰਾਬ ਹੀ ਨਿਕਲੂਗਾ ਬਾਈ। ਇਹ ਪਸ਼ੂਆਂ ਨੂੰ ਵੀ ਨਹੀਂ ਪਾ ਸਕਦੇ ਬਾਈ, ਊਂ ਹੀ ਲੱਗਦਾ ਯਾਰ। ਚੱਲ ਜਿਹੜੀ ਆ ਤਾਂ ਰੀਤ ਚੱਲ ਰਹੀ ਹੈ ਚੱਲ ਰਹੀ ਹੈ ਬਾਈ, ਊਂ ਤਾਜ਼ੇ ਕੱਖਾਂ ਵਰਗੀ ਮੌਜ ਤਾਂ ਨਹੀਂ ਹੈਗੀ, ਅਗਲਾ ਕਹਿ ਤਾਂ ਦਿੰਦਾ। ਕੋਈ ਆਪਾਂ ਨੂੰ ਐਂ ਵੀ ਨਹੀਂ ਹੈਗਾ ਵੀ ਆਪਣੇ ਦੁੱਧ ਚੋਂ ਸਮੈਲ ਮਾਰਦੀ ਹੈ, ਕੋਈ ਉਹ ਚੋਂ ਨਹੀਂ ਮਾਰਦੀ। ਪਾਉਣੀ ਆਪਾਂ ਇੱਕ ਟਾਈਮ ਆ ਬਾਈ ਇਹਨੂੰ, ਆਹ ਨਹੀਂ ਹੈਗਾ ਵੀ ਆਪਾਂ ਵੀ ਚੱਕਿਆ ਚਾਰੇ ਪਾਤਾ, ਆਹ ਸਿਸਟਮ ਨਹੀਂ ਹੈਗਾ ਬਾਈ ਆਪਣਾ। ਆਪਾਂ ਤਾਂ ਇਹਨੂੰ ਇੱਕ ਟਾਈਮ ਪਾਉਨੇ ਆ ਬਾਈ, ਜਿਹੜਾ ਪਾਉਣਾ ਹੈ ਬਸ। ਨਹੀਂ ਆਹ ਗਾਹਾਂ ਹੁਣ ਚਰੀ ਬੀਜ ਰੱਖੀ ਆ ਬਾਈ, ਚਰੀ ਹੋ ਜੂਗੀ, ਫੇਰ ਬਾਈ ਜਵੀ ਬੀਜਾਂਗੇ, ਜਵੀ ਹੋ ਜੂਗੀ ਬਾਈ। ਆਹ ਚੀਜ਼ਾਂ ਨੇ ਆਪਣੀਆਂ ਦਾ, ਇਹ ਬੀਜ ਬੀਜ ਪਾਵਾਂਗੇ ਨਾਲ ਬਾਈ, ਫੇਰ ਇਹ ਫਾਇਦਾ ਹੈ ਡੰਗਰਾਂ ਨੂੰ। ਕੱਲਾ ਇਹ ਵੀ ਨਹੀਂ ਬਾਈ ਪਾਣਾ, ਇਹ ਤਾਂ ਐਂ ਹੁੰਦਾ ਜੀ ਵੱਢਣ ਵੱਢਣ ਦੀ ਆਪਾਂ ਨੂੰ ਕੋਈ ਘੋਲ ਨਹੀਂ ਬਾਈ, ਬਾਪੂ ਹੈਗਾ ਨਾਲ ਸਾਰਾ ਆਪਣੇ ਬਸ ਚਕਾਨ ਧਰਾਣ ਨੂੰ ਵੱਢ ਵਢਾ ਦਿੰਦਾ ਬਈ। ਸਹਾਰੇ ਦੀ ਹੁੰਦਾ ਯਾਰ, ਬੰਦੇ ਨਾਲ ਬੰਦਾ ਕੰਮ ਕਰਾਈ ਜਾਵੇ, ਐਨੇ ਨਾਲ ਹੀ ਫਰਕ ਪੈ ਜਾਂਦਾ ਬਾਈ। ਚੱਲ ਯਾਰ ਹੁਣ ਜਿਵੇਂ ਦੋ ਤਿੰਨ ਮਹੀਨੇ ਸਿਸਟਮ ਬਈ ਆਹ ਹੋ ਰਹਿੰਦਾ, ਹਰਾ ਨਹੀਂ ਹੁੰਦਾ ਹੈਗਾ ਹਰੇਕ ਬੰਦੇ ਦੇ, ਹਰੇ ਦੀ ਬਹੁਤ ਦਿੱਕਤ ਆਉਂਦੀ ਆ ਹੁਣ। ਹੁਣ ਚੱਲ ਆਪਾਂ ਨੂੰ ਚਾਰ ਸਾਰ ਦੂਗਾ ਇਹ, ਦੋ ਤਿੰਨ ਮਹੀਨੇ ਸਾਰ ਦੂਗਾ ਬਾਈ ਯਾਰ, ਉਦੋਂ ਬਾਈ ਮੁੱਲ ਲਿਆਵਾਂਗੇ ਗਾਹਾਂ ਹੋਰ ਸਿਆਲ ਚ। ਦਸ ਹਜ਼ਾਰ ਦਾ ਨਹੀਂ ਮੁੱਕਦਾ ਬਾਈ, ਲਿਆ ਕੇ ਡੇਗ ਲਾਂਗੇ ਘਰੇ। ਜਿੱਦੇ ਮੌਸਮ ਖਰਾਬ ਹੈ ਜਾਂ ਮੀਂਹ ਕਣੀ ਹੋ ਗਈ ਬਾਈ, ਜਾਂ ਕੋਈ ਵਿਆਹ ਸ਼ਾਦੀ 'ਚ ਜਾਣਾ ਹੈ, ਉਹਦੇ ਚੱਕ ਕੇ ਰਲਾ ਲਿਆ ਕਰਾਂਗੇ, ਨਹੀਂ ਆਪਦੀ ਬਾਈ ਬਰਸੀਨ ਜਵੀ ਦਾ ਬੀਜਾਂਗੇ ਆਪਾਂ। ਹੁਣ ਐਂ ਵੀ ਰੇੜੀ ਭਰ ਕੇ ਲੈ ਜਾਂਗੇ ਬਾਈ। ਆਮ ਬੰਦਾ ਤਾਂ ਬਾਈ ਇੱਕ ਟੱਬ ਇਹਦੇ ਚਾਰ ਪੰਜ ਟੋਕਰਿਆਂ ਜਾਂ ਅੱਠ ਟੋਕਰੇ ਨੌ ਤੂੜੀ ਦੇ ਰਲ ਜਾਂਦੇ ਨੇ ਬਾਈ। ਬਈ ਜ਼ਿਆਦੇ ਨਿਰਾ ਜਿਹਾ ਵੀ ਨਹੀਂ ਫਾਇਦਾ ਬਾਈ ਇਹਦਾ ਪਾਣ ਦਾ ਯਾਰ। ਗੱਬਣ ਪਸ਼ੂ ਹੁੰਦੇ ਨੇ, ਖਾਈ ਜਾਂਦੇ ਨੇ ਬਾਈ ਇਹਨੂੰ ਮੱਕੀ ਦੇ ਮਾਰੇ। ਹੁਣ ਮੱਕੀ ਦੀ ਵਜਨ ਹੁੰਦਾ ਬਾਈ ਚਾਲੀ ਪੰਜਾਹ ਮਣ ਮੱਕੀ, ਸੱਠ ਮਣ ਮੱਕੀ ਹੋ ਜਾਂਦੀ ਹੈ ਬਾਈ ਕਿੱਲੇ ਦੀ, ਉਹਦੀ ਵਜਨ ਹੈ ਇਹ। ਹਰਾ ਤਾਂ ਚੱਲ ਹੈਗਾ ਜਿਹੜਾ ਹੈਗਾ ਕੁਛ ਬਾਈ, ਜਦੋਂ ਪਾਇਆ ਇੱਕ ਦੀ ਉਦੋਂ ਸਿੱਲ ਦੀ ਮੌਸਮ ਦੀ, ਉਦੋਂ ਬਾਰਿਸ਼ ਰਹੀ ਬਾਈ, ਮੀਂਹ ਵੀ ਪੈ ਗਿਆ ਦੀ ਬਾਈ ਉੱਪਰ। ਜਦੋਂ ਚਾਰ ਪਾਇਆ ਆਪਾਂ ਨੇ ਉਦੋਂ ਮੀਂਹ ਪੈ ਗਿਆ ਬਾਈ।
ਲੈ ਵੀ ਮਿੱਤਰੋ, ਆਪਣਾ ਬਾਈ ਆਇਆ, ਬਾਰਾਂ ਵਜੇ ਸਟਾਰਟ ਕਰਿਆ ਦੀ ਕੰਮ ਲੱਗਿਆ। ਹੁਣ ਦੂਜਾ ਢੋਲਾ ਚਕਾਇਆ ਬਾਈ ਨੂੰ। ਬਾਈ ਕਹਿੰਦਾ ਵੀ ਚੱਲ ਯਾਰ, ਜਿਹੜੇ ਉਹ ਬਾਈ ਨੇ ਕਿਸੇ ਨੇ ਰੋਕ ਲਿਆ ਯਾਰ, ਕਹਿੰਦਾ ਮੇਰਾ ਕੀਲਾ ਕੱਢ ਕੇ ਜਾ। ਵਾ ਚੱਲ ਬਾਈ ਕੋਈ ਗੱਲ ਨਹੀਂ ਯਾਰ, ਇਹ ਵੀ ਫਿਰ ਭਾਈ ਹਰੇਕ ਦਾ ਐਂ ਤਾਂ ਮਨ ਰੱਖਣਾ ਪੈਂਦਾ ਯਾਰ। ਜੇ ਆਪਾਂ ਹੁਣ ਕਹਿ ਦਈਏ ਵੀ ਇਕੱਲਾ ਆਪਣੇ ਆਲਾ ਫਰੀ ਜਾਵੇ ਹਨਾ, ਐਂ ਤਾਂ ਮਾੜੀ ਗੱਲ ਆ। ਚਲੋ ਸਾਰੇ ਭੈਣ ਭਾਈਆਂ ਨੂੰ ਰਲ ਮਿਲ ਕੇ ਕਰਾਉਣਾ ਪੈਂਦਾ, ਘੰਟਾ ਵੱਧ ਲੇਟ ਫੇਟ ਆ। ਇਹ ਕਿਹੜਾ ਮਸ਼ੀਨ ਹੈ ਵੀ ਯਾਰ ਵੀ ਭਾਈ ਵੱਧ ਉਹ ਕਰ ਲੂਗਾ ਹਨਾ, ਇਹ ਵੀ ਵਿਚਾਰਾ ਬੰਦਾ ਹੀ ਆ ਯਾਰ ਆਪਣੇ ਵਰਗਾ, ਕਹਿੰਦਾ ਬਾਈ ਐ ਨਹੀਂ ਐ ਹੋ ਗਿਆ ਢੋਲਾ, ਐ ਨਹੀਂ ਐ ਹੋ ਗਿਆ ਹਨਾ। ਇਹ ਚੀਜ਼ਾਂ ਨੇ ਬਾਈ ਯਾਰ, ਚਲੋ ਰਲ ਮਿਲ ਕੇ ਹੋ ਜੂਗੀ ਬਾਈ। ਮੈਨੂੰ ਕਹਿੰਦਾ ਬਾਈ ਮੈਂ ਇਹਨੂੰ ਨੌ ਵਜੇ ਦਾ ਟਾਈਮ ਦਿੱਤਾ ਸੀ, ਤਿੰਨ ਘੰਟੇ ਬਾਈ ਲਾ ਲਓ ਵੀ ਉੱਤੇ ਦੀ ਹੋ ਗਏ, ਬਾਰਾਂ ਵਜੇ ਆਇਆ ਮੇਰੇ ਕੋਲੇ ਸਹੀ।
ਕੁਛ ਅੱਜ ਬਾਈ ਮੱਸਿਆ ਦਾ ਦਿਹਾੜਾ ਦੀ, ਹਰੇਕ ਬੰਦੇ ਨੂੰ ਐਂ ਹੁੰਦਾ ਵੀ ਘਰੇ ਕੋਈ ਰੋਟੀ ਖਵਾਉਂਦਾ ਬਾਈ, ਕੋਈ ਬਾਬੇ ਦੇ ਮੱਥਾ ਟੇਕ ਕੇ ਆਉਂਦਾ ਕਿਤੇ ਹਨਾ ਗੁਰੂ ਘਰ, ਕੋਈ ਬਈ ਆਪਦੇ ਵੱਡ ਵਡੇਰਿਆਂ ਨੂੰ ਰੋਟੀ ਖਵਾਉਂਦਾ, ਕੋਈ ਕਿਵੇਂ ਕਰਦਾ। ਅੱਜ ਕੱਲ੍ਹ ਹਰੇਕ ਚੀਜ਼ ਚੱਲਦੀ ਹੈ ਵੀ ਪਿਛਲੇ ਵਿਰਸੇ ਨੂੰ ਵੀ ਅਗਲਾ ਨਾਲ ਰੱਖ ਰਿਹਾ ਵੀ ਆਪਾਂ ਪਿੱਛੇ ਆਪਣੇ ਸਿਆਣੇ ਬਾਬੇ ਦੀ ਜਿਹੜੇ ਲਾ ਲਓ ਵੀ ਦਾਦੇ ਦੀ, ਉਹ ਸਾਰੇ ਆਪਣੇ ਜਿਵੇਂ ਉਹ ਕੰਮ ਕਰਦੇ ਤੇ ਉਹੀ ਚੀਜ਼ ਆਪਾਂ ਕਰਨ ਲੱਗ ਗਏ। ਅੱਗੇ ਚਲੋ ਦੇਖੀ ਜਾਊਗੀ, ਅੱਗੇ ਕਿਸੇ ਨੇ ਕੀ ਦੇਖਿਆ ਵੀ ਕੋਈ ਕਰੂ ਕਿ ਨਾ ਕਰੂਗਾ। ਇਹਦੇ ਕਰਕੇ ਵਿਚਾਰਾ ਅੱਜ ਜਿਹਦੇ ਸਪਰੇਅ ਦੇ ਤਿੰਨ ਕਿੱਲੇ ਕਰਨੇ ਤੇ ਉਹਦੇ ਅੱਠ ਵਜੇ ਗਿਆ ਇਹ, ਨਹੀਂ ਨੌ ਵਜੇ ਦਾ ਆਪਾਂ ਨੂੰ ਤਾਂ ਹੀ ਟਾਈਮ ਦਿੱਤਾ ਹੋਇਆ ਦੀਦਾ ਬਾਈ ਦਾ, ਤਾਂ ਹੀ ਇਹਨੂੰ ਬਾਈ ਹੁਣ ਟਾਈਮ ਲੱਗ ਗਿਆ ਬਾਰਾਂ ਵਜੇ। ਮੈਨੂੰ ਕਹਿੰਦਾ ਸਰਦਾਰ ਦੇਖ ਬਈ, ਮੈਂ ਕਿਹਾ ਬਈ ਤੂੰ ਦੇਖ ਲੈ ਵੀ ਕਿਵੇਂ ਕਰਨਾ, ਮੈਂ ਤਾਂ ਤੈਨੂੰ ਕੁਛ ਨਹੀਂ ਕਹਿੰਦਾ। ਇਹ ਕਹਿੰਦਾ ਜੀ ਚੱਲ ਦੇਖਦੇ ਹਾਂ। ਮੈਂ ਕਿਹਾ ਬਈ ਦੇਖ ਲੈ, ਚਲਾਣਾ ਚਲਾ ਲੈ ਆਪਣੇ ਕਨੀ। ਉਹ ਕਹਿੰਦਾ ਜੀ ਮੈਂ ਉਰੀ ਕਰ ਲੂੰਗਾ ਘੰਟਾ ਆਰਾਮ। ਮੈਂ ਚੱਲ ਤੇਰੀ ਮਰਜ਼ੀ ਆ ਬਈ, ਆਪਾਂ ਤੈਨੂੰ ਕੁਛ ਨਹੀਂ ਕਹਿੰਦੇ, ਘੰਟਾ ਕਰੀ ਦੋ ਘੰਟੇ ਆਰਾਮ ਕਰੀ, ਤੈਂ ਕੰਮ ਕਰਨਾ, ਤੈਂ ਸਪਰੇਅ ਕਰਨੀ ਹੈ, ਮੈਂ ਕਿਹੜਾ ਕਰਨੀ ਹੈ, ਆਪਾਂ ਤਾਂ ਦਵਾਈ ਘੋਲਤੀ। ਕਹਿੰਦਾ ਬਾਈ ਕੋਈ ਗੱਲ ਨਹੀਂ, ਮੈਂ ਆਪੇ ਕਰੀ ਜਾਊਂਗਾ। ਇੰਨਾ ਬੰਦਾ ਵਧੀਆ ਯਾਰ, ਕੋਈ ਜੀਰੀ ਨਹੀਂ ਤੋੜਦਾ ਬਾਈ, ਬਹੁਤ ਟਕਿਆਈ ਨਾਲ ਦਵਾਈ ਕਰਦਾ, ਕੋਈ ਧੱਕਾ ਨਹੀਂ ਕਰਦਾ ਜੀਰੀ 'ਚ। ਵੀ ਇੱਕ ਤਾਂ ਬੰਦਾ ਹੁੰਦਾ ਵੀ ਧੱਕਾ ਕਰੀ ਜਾਂਦਾ ਜੀਰੀ ਨੂੰ, ਜਾਂ ਆਹ ਵੀ ਚੀਜ਼ ਦਾ ਬਹੁਤ ਫਰਕ ਪੈਂਦਾ। ਹੁਣ ਬਈ ਇਹ ਪੰਜਾਬ ਨੰਬਰ ਵਨ ਹੈ, ਨਿੱਸਰ ਲੱਗ ਰਹੀ ਹੈ। ਇਹ 'ਚ ਤੁਰਨਾ ਬਹੁਤ ਔਖਾ ਬਾਈ, ਉਹੀ ਲੱਗਦਾ ਹਰੇਕ ਬੰਦਾ ਤਾਂ ਤੁਰ ਨਹੀਂ ਸਕਦਾ, ਇਹਨੂੰ ਅੱਧੀ ਤੋੜ ਦੂਗਾ ਬੰਦਾ ਜੇ ਉਹ ਕਰਨ ਲੱਗ ਜੀ। ਇਹ ਚੀਜ਼ ਆ ਵੀ ਭਾਈ ਟਕਿਆਈ ਨਾਲ ਕਰਨੀ ਪੈਂਦੀ ਹੈ। ਇਹ 'ਚ ਪੰਜਾਬ ਨੰਬਰ ਵਨ ਹੈ ਜਿਹੜੀ ਇਹ 'ਚ। ਉਹ ਆਉਂਦਾ ਆਪਣਾ ਬਾਈ, ਲੱਗ ਰਿਹਾ ਬਾਈ ਹੁਣ ਇਹ ਚੱਲ ਕਹਿੰਦਾ ਵੀ ਇੱਥੇ ਸਟਾਰਟ ਕਰਦੇ ਆ ਕੰਮ। ਲਾਈਟ ਵੀ ਇੱਕ ਵਜੇ ਜਾਊਗੀ ਆਪਣੀ, ਪਹਿਲਾਂ ਜਾਂਦੀ ਹੁੰਦੀ ਸੀ ਬਈ ਇਹ ਲੇਟ ਆ, ਇਹ ਹੁਣ ਪੰਜ ਵਜੇ ਤੋਂ ਬਾਈ ਚ ਕਰਤੀ ਇੱਕ ਵਜੇ ਤੱਕ। ਪਤਾ ਨਹੀਂ ਕਿਵੇਂ ਕਰੀਆਂ ਨੇ ਵਾਰੀਆਂ ਬਈ ਕਿਵੇਂ ਨਾ। ਪਹਿਲਾਂ ਆਉਂਦੀ ਹੁੰਦੀ ਸੀ ਜਿਵੇਂ ਬਾਰਾਂ ਵਜੇ ਤੋਂ ਆਉਂਦੀ ਸੀ ਬਈ ਤਾਂ ਹੱਥ ਨੇ ਜਾਂਦੀ ਸੀ ਆਹ ਚੀਜ਼ ਦੀ। ਹੁਣ ਬਈ ਦੂਜੇ ਲੋਟ ਕਰਤੀ, ਪੰਜ ਤੋਂ ਤੜਕੀ ਇੱਕ ਕਰਤੀ, ਆਹ ਚੀਜ਼ ਹੈ ਵੀ ਚਲੋ ਹੁਣ ਬਈ ਇਹਨਾਂ ਨੂੰ ਜਿਵੇਂ ਸੂਤ ਲੱਗਦਾ, ਗੌਰਮੈਂਟ ਦੇ ਆਰਡਰ ਆਉਂਦੇ ਨੇ ਬਈ ਉਵੇਂ ਹੀ ਕਰਦੇ ਨੇ ਬਈ। ਪਾਣੀ ਬਾਕੀ ਸਤਲੁਜ 'ਚ ਬਹੁਤ ਛੱਡ ਰੱਖਿਆ ਬਾਈ, ਦੋ ਤਿੰਨ ਬੰਨ ਜੇ ਦੇਖਦੇ ਹੁੰਦੇ ਆ ਵੀਡੀਓ 'ਚ, ਬਹੁਤ ਖਤਰਾ ਕਰ ਰੱਖਿਆ ਬਾਈ ਉਹਨਾਂ ਨਾਲ ਬੰਨਾਂ ਨੇ। ਬੰਨਾਂ ਦਾ ਬਹੁਤ ਬੁਰਾ ਹਾਲ ਹੋ ਰਿਹਾ ਬਾਈ। ਆਪਣੇ ਵਾਲਾ ਘੱਗਰ ਤਾਂ ਹੁਣ ਖਰ ਨੀਵਾਂ ਹੋ ਰਿਹਾ, ਉਹੀ ਕਹਿ ਦਈਏ ਬਹੁਤ ਫਰਕ ਪੈ ਰਿਹਾ। ਇਹ ਇੱਕ ਦੀ ਕੱਲਾ ਬਾਈ, ਪਰ ਇਹਦੇ ਨਾਲ ਮੁੰਡਾ ਹੈਗਾ ਦੀ ਇੱਕ ਇਹਦੇ ਚਾਚੇ ਦੀ ਮੁੰਡਾ ਦੀ, ਦੋ ਜਣੇ ਕਰਦੇ ਹੁੰਦੇ ਤੇ ਦੋ ਜਣਿਆਂ ਦਾ ਬਹੁਤ ਫਰਕ ਦੀ। ਕੱਲੇ ਬੰਦੇ ਦਾ ਕੱਲੇ ਹੀ ਹੁੰਦਾ, ਦੋ ਦੋ ਹੀ ਹੁੰਦੇ ਨੇ। ਆ ਵੀ ਬਹੁਤ ਵੱਟਾ ਪੈਂਦਾ ਜੀ, ਕੱਲੇ ਦੇ ਦੋ ਦਾ ਬਹੁਤ ਫਰਕ ਪੈਂਦਾ ਹੈ। ਦੋ ਜਣਿਆਂ ਨਾਲ ਬਈ ਅੱਧਾ ਕਿੱਲਾ ਜਾਂਦਾ ਇੱਕ ਵਾਰੀ 'ਚ, ਨਹੀਂ ਭਾਈ ਫਰਕ ਪੈਂਦਾ, ਇਹ ਚੀਜ਼ ਹੈ। ਚਲੋ ਬਈ ਚਲੋ ਬਾਈ ਫੇਰ ਮਿਲਦੇ ਆਂ, ਦੇਖਦੇ ਆਂ ਕਰਨ ਲੱਗ ਰਹੇ ਨੇ, ਫੇਰ ਦਿਖਾਉਂਦੇ ਆਂ ਤੁਹਾਨੂੰ।